ਅਚਾਰ। ਆਪਾਂ ਵਧੀਆ ਆਹ ਦੇਸੀ ਔਲੇ ਲਏ, ਇੱਕ ਕਿਲੋ ਔਲੇ ਇਹ। ਇਹਨਾਂ ਨੂੰ ਆਪਾਂ ਪਹਿਲਾਂ ਉਬਾਲ ਲਿਆ ਪਾਣੀ ਵਿੱਚ। ਉਬਾਲ ਕੇ ਇਹਨਾਂ ਦੀਆਂ ਜੀ ਆਪਾਂ ਗਿੜਕਾਂ ਕੱਢ ਲੈਣੀਆਂ। ਗਿੜਕਾਂ ਕੱਢ ਕੇ ਜਦੋਂ ਵਧੀਆ ਇਹ ਉਹ ਹੋ ਜਾਣ, ਪਾਟ ਜੇ ਜਾਣ, ਵਿੱਚ ਇਹਨਾਂ ਦੇ ਵਿੱਥਾਂ ਜਿਹੀਆਂ ਆ ਜਾਣ, ਇਹਨਾਂ ਨੂੰ ਇਸ ਤਰ੍ਹਾਂ ਇਹਨਾਂ ਦੀਆਂ ਫਾੜੀਆਂ ਅਲੱਗ ਕਰ ਲੈਣੀਆਂ ਤੇ ਇਹਨਾਂ ਦੀਆਂ ਗਿੜਕਾਂ ਅਲੱਗ ਕਰ ਲੈਣੀਆਂ। ਹਾਂਜੀ, ਇਹ ਆਪਣੇ ਘਰ ਵਾਲੇ ਬੇਸਿਕ ਮਸਾਲੇ ਹੋਣਗੇ ਇਹਦੇ ਵਿੱਚ ਹਲਕੇ ਜਿਹੇ, ਥੋੜ੍ਹੇ ਜਿਹੇ। ਆਪਾਂ ਬਹੁਤੇ ਜ਼ਿਆਦਾ ਮਸਾਲੇ ਨਹੀਂ ਪਾਉਂਦੇ ਇਹਦੇ ਵਿੱਚ। ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਪਾ ਰਹੇ ਹਾਂ ਜੀ ਮਸਾਲੇ ਤਿਆਰ ਕਰਨ ਲਈ, ਥੋੜ੍ਹੇ ਜਿਹੇ ਪਾ ਰਹੇ ਹਾਂ ਮੇਥੇ। ਇਹਨਾਂ ਨੂੰ ਡਰਾਈ ਰੋਸਟ ਜਿਹਾ ਕਰਨਾ ਇਕੱਲਾ। ਥੋੜ੍ਹੀ ਜਿਹੀ ਪਾ ਰਹੇ ਹਾਂ ਆਪਾਂ ਇਹਦੇ ਵਿੱਚ ਜੀਰਾ। ਤਿੰਨੇ ਚੀਜ਼ਾਂ ਇੱਕੋ ਜਿਹੀਆਂ ਲੈ ਲੈਣੀਆਂ। ਵਿੱਚ ਪਾ ਰਹੇ ਹਾਂ ਜੀ ਆਪਾਂ ਅਜਮ ਸੌਂਫ ਤੇ ਥੋੜ੍ਹਾ ਜਿਹਾ ਪਾ ਰਹੇ ਹਾਂ ਆਪਾਂ ਇਹਦੇ ਵਿੱਚ, ਜਿੰਨੀ ਜੀਰਾ ਲਿਆ, ਜਿੰਨੀ ਸੌਂਫ ਲਈ ਹੈ, ਓਨਾ ਹੀ ਆਪਾਂ ਥੋੜ੍ਹਾ ਜਿਹਾ ਧਨੀਆ ਲੈ ਲੈਣਾ, ਸਾਬਤ ਧਨੀਆ। ਇਹਨਾਂ ਨੂੰ ਹਲਕਾ ਜਿਹਾ ਡਰਾਈ ਰੋਸਟ ਕਰ ਲਓ। ਚਮਚਾ ਇਹਨਾਂ ਨੂੰ ਹਲਕਾ ਜਿਹਾ ਲੈਣਾ ਜੀ ਭੁੰਨ, ਥੋੜ੍ਹਾ ਜਿਹਾ ਰੋਸਟ ਕਰਕੇ ਇਹਨੂੰ ਆਪਾਂ ਪਾ ਲੈਣਾ ਠੰਡਾ ਹੋਣ ਲਈ ਇਹਦੇ ਵਿੱਚ ਮੈਕਸੀ ਦੇ ਜੱਗ 'ਚ। ਜਿੰਨੇ ਚਿਰ 'ਚ ਇਹ ਹੁੰਦਾ ਹੀ ਠੰਡਾ, ਥੋੜ੍ਹਾ ਜਿਹਾ ਆਪਾਂ ਠੰਡਾ ਕਰਕੇ ਇਹਨੂੰ ਪੀਠਾਂਗੇ, ਓਨਾ ਚਿਰ ਆਪਾਂ ਤੇਲ, ਘਰ ਦੀ ਸਰ੍ਹੋਂ ਦਾ ਤੇਲ ਹੈ ਇਹ, ਸਰ੍ਹੋਂ ਦਾ ਤੇਲ ਗਰਮ ਕਰ ਲੈਣਾ, ਹਲਕਾ ਜਿਹਾ ਗਰਮ। ਆਪਾਂ ਇਹਨੂੰ ਦਰਦਰਾ ਜਿਹਾ ਪੀਸ ਲੈਣਾ, ਜਿਹੜੇ ਆਪਾਂ ਬੇਸਿਕ ਮਸਾਲੇ ਪਾਏ ਆ। ਬਸ ਹਲਕਾ ਜਿਹਾ ਦਰਦਰਾ ਜਿਹਾ ਹੋਵੇ, ਥੋੜ੍ਹਾ ਜਿਹਾ ਜਿਹਾ ਪੀਸ ਲੈਣਾ। ਆਪਣਾ ਤੇਲ ਹੋ ਚੁੱਕਿਆ ਜੀ ਗਰਮ ਚੰਗੀ ਤਰ੍ਹਾਂ। ਇਹਨਾਂ ਨੂੰ ਆਪਾਂ ਹੁਣ ਜੋ ਆਪਾਂ ਮਸਾਲੇ ਪੀਠੇ ਆ, ਇਹ ਆਪਾਂ ਜੋ ਆਂਵਲੇ ਗਿਰੀਆਂ ਬਣਾ ਕੇ ਰੱਖੀਆਂ ਫਾੜੀਆਂ ਇਹਨਾਂ ਦੀਆਂ ਕੱਢ ਕੇ ਗਿੜਕਾਂ ਵਿੱਚੋਂ, ਇਹਦੇ 'ਚ ਬੇਸਿਕ ਮਸਾਲੇ ਪਾ ਕੇ ਇਹ ਦੋ ਤੋਂ ਢਾਈ ਕੁ ਚਮਚੇ ਆਪਾਂ ਪਾਉਣੇ ਇਹਦੇ ਵਿੱਚ ਨਮਕ ਦੇ, ਕਿਉਂਕਿ ਕਿੱਲੋ ਔਲੇ ਆ। ਡੇ ਚਮਚਾ ਕੁ ਆਪਾਂ ਪਾ ਦੇਣਾ ਇਹਦੇ 'ਚ ਹਲਦੀ ਦਾ।
ਡੇਢ ਕੁ ਚਮਚਾ ਆਪਾਂ ਇਹਦੇ 'ਚ ਪਾਵਾਂਗੇ ਲਾਲ ਮਿਰਚ, ਉਹ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਆ ਨੂਣ ਮਿਰਚ। ਤੇ ਇਸ ਤੋਂ ਬਾਅਦ ਜੋ ਆਪਾਂ ਇਹ ਤੇਲ ਗਰਮ ਕੀਤਾ, ਇਹਨੂੰ ਆਪਾਂ ਹਲਕਾ ਜਿਹਾ ਇਹਨਾਂ ਵਿੱਚ ਮਿਕਸ ਕਰਕੇ ਇਹ ਪਾ ਦਾਂਗੇ ਜੀ ਤੇਲ। ਇਹ ਬਣ ਚੁੱਕਿਆ ਜੀ ਆਪਣਾ ਔਲੇ ਦਾ ਅਚਾਰ। ਜਿਹੜਾ ਅਚਾਰ ਆਪਾਂ ਗਿੜਕਾਂ ਵਿੱਚ ਪਾ ਕੇ ਸਾਬਤ ਔਲਿਆਂ ਦਾ ਪਾ ਲੈਂਦੇ ਨਾ, ਉਹਦੇ ਵਿੱਚ ਚਿੱਟਾ ਜਿਹਾ ਜਲਦੀ ਲੱਗ ਜਾਂਦਾ। ਇਸ ਲਈ ਜਦੋਂ ਵੀ ਅਚਾਰ ਪਾਉਣਾ, ਇਹਦੇ ਵਿਚਲੀ ਗਿੜਕ ਕੱਢ ਕੇ ਪਾਉਣਾ ਆਪਾਂ, ਉਹਦੇ ਨਾਲ ਅਚਾਰ ਜਲਦੀ ਖਰਾਬ ਨਹੀਂ ਹੋਊਗਾ। ਇਹਨੂੰ ਆਪਾਂ ਪੰਦਰਾਂ ਤੋਂ ਵੀਹ ਦਿਨ ਵਧੀਆ ਖਾ ਸਕਦੇ ਹਾਂ। ਜੋ ਗਿੜਕ ਵਾਲਾ ਅਚਾਰ ਆ, ਉਹ ਜਲਦੀ ਪੰਜ ਸੱਤ ਦਿਨਾਂ 'ਚ ਹੀ ਖਰਾਬ ਹੋ ਜਾਂਦਾ। ਇਸ ਲਈ ਜਦੋਂ ਵੀ ਅਚਾਰ ਪਾਉਣਾ, ਉਹਨੂੰ ਹਲਕਾ ਜਿਹਾ ਉਬਾਲ ਕੇ ਉਹਦੇ ਵਿੱਚੋਂ ਗਿੜਕ ਕੱਢ ਲੈਣੀ ਹੈ। ਹਾਂਜੀ, ਤੇ ਮੈਂ ਇਹ ਪਹਿਲੀ ਵਾਰ ਵੀਡੀਓ ਬਣਾਈ ਹੈ, ਤੇ ਜ਼ਰੂਰ ਸਪੋਰਟ ਕਰਿਓ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਦੇਖ ਕੇ ਬਣਾਇਓ ਜ਼ਰੂਰ, ਤੇ ਭੈਣੋ ਮੈਨੂੰ ਸਪੋਰਟ ਜ਼ਰੂਰ ਕਰਿਓ। ਹਾਂਜੀ, ਕਮੈਂਟਾਂ 'ਚ ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਪਹਿਲੀ ਵਾਰ ਮੈਂ ਵੀਡੀਓ ਬਣਾਈ, ਇਸ ਲਈ ਮੈਂ ਵੇਖਦੀ ਹਾਂ ਵੀ ਮੇਰੇ ਕਿਵੇਂ ਮੇਰੀਆਂ ਭੈਣਾਂ ਨੂੰ ਮੇਰੀ ਵੀਡੀਓ ਪਸੰਦ ਆਈ। ਹਾਂਜੀ।